ਗਿਫਟ ਕੀ ਐਕਸੈਪਟ ਕਰ ਰਹੇ ਹੋ, ਕੀ ਮਿਲੂਗਾ?
ਗਿਫਟ ਕੋਈ ਐਕਸੈਪਟ ਨਹੀਂ ਹੈ, ਇਹ ਤਾਂ ਪਿਆਰ ਵਾਸਤੇ ਹੁੰਦਾ ਹੈ। ਗਿਫਟ ਦਾ ਕੋਈ ਇੰਨਾ ਰੋਲ ਨਹੀਂ ਹੁੰਦਾ ਇਹਦੇ ਵਿੱਚ, ਬਸ ਇੱਕ ਪਿਆਰ ਹੈ ਇੱਕ ਭੈਣ ਭਰਾ ਦਾ ਬਸ। ਇਹਦੇ ਵਿੱਚ ਕੋਈ ਗਿਫਟ ਦੀ ਕੋਈ ਉਹ ਲਾਲਚ ਨਹੀਂ ਹੁੰਦਾ ਇਸ ਚੀਜ਼ ਦਾ।
ਮਤਲਬ ਜਿਹੜੇ ਵਿਆਹੇ ਹੋਏ ਨੇ, ਉਹਨਾਂ ਨੂੰ ਭਾਬੀ ਰੱਖੜੀ ਵੀ, ਭਾਬੀਆਂ ਨੂੰ ਵੀ ਬੰਨ੍ਹਦੇ ਆ, ਨਾਰਾਜ਼ ਨਹੀਂ ਕਰਦੇ ਭਾਬੀਆਂ ਨੂੰ।
ਭੈਣਾਂ ਵੀ ਭੈਣਾਂ ਨੂੰ ਰੱਖੜੀ ਬੰਨ੍ਹਦੀਆਂ?
ਹਾਂਜੀ, ਇਸ ਦਾ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ, ਜਿਵੇਂ ਵਾਚ ਵਗੈਰਾ ਆ ਗਈ ਹੈ। ਭੈਣ ਸਿਸਟਰ ਸਿਸਟਰ ਆਪਸ 'ਚ ਪਿਆਰ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਬਣਦੇ ਆ। ਉਹ ਬ੍ਰੈਸਲੇਟ ਟਾਈਪ ਆ ਗਿਆ ਹਰ ਇੱਕ।
ਰੱਖੜੀ ਪਸੰਦ ਕਰ ਰਹੇ ਹੋ ਤੁਸੀਂ?
ਵੈਸੇ ਮੈਂ ਆਪਣੇ ਬ੍ਰਦਰ ਦੀ ਪਸੰਦ ਹੀ ਕਰੀ, ਕਿਉਂਕਿ ਛੋਟਾ ਹੈ ਨਾ, ਉਹਨੂੰ ਥੋੜਾ ਕਿਊਟ ਕਿਊਟ ਜਿਹੀ ਰੱਖੜੀਆਂ ਚਾਹੀਦੀਆਂ, ਜਿੱਦਾਂ ਮਤਲਬ ਫਲਾਵਰ ਟਾਈਪ ਹੋ ਗਈਆਂ।
ਵੀਰ ਜੀ, ਭੈਣਾਂ ਦੀ ਚੋਇਸ ਹੈਗੀ, ਜਿੱਦਾਂ ਦੀ ਮਰਜ਼ੀ ਪਸੰਦ ਕਰਦੇ ਰਹੋ, ਲੇਕਿਨ ਵੈਰਾਈਟੀ ਜਿੰਨੀ ਮਰਜ਼ੀ ਪੂਰੀ ਕਰਦੇ ਰਹੋ, ਵੈਰਾਈਟੀ ਨਹੀਂ ਕਰ ਸਕਦਾ ਦੁਕਾਨਦਾਰ ਪੂਰੀ ਕਦੇ ਵੀ।
ਕਾਊਂਟਿੰਗ ਕਰਨੀ ਹੁੰਦੀ ਹੈ ਰੱਖੜੀ ਦੀ ਕਿ ਅੱਛੀ ਜਿਹੀ ਲੱਗੇ ਮੇਰੀ ਰੱਖੜੀ, ਤੇ ਉਹਦੇ ਵਾਸਤੇ ਵੈਸੇ ਤਾਂ ਬ੍ਰਦਰ ਦੀ ਮੈਟਰ ਕਰਦੀ ਵੀ ਪਸੰਦ ਜ਼ਿਆਦਾ ਅੱਛੀ ਹੋਣੀ ਚਾਹੀਦੀ ਇਸ ਕਰਕੇ।
ਵੀਰ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਵੀ ਲੇਡੀਜ਼ ਆ ਰਹੀ ਹੈ, ਅੱਛੀ ਤੋਂ ਅੱਛੀ ਰੱਖੜੀ ਲੈ ਰਹੀ ਹੈ।
ਅੱਛਾ, ਆਪਣੇ ਭਰਾ ਲਈ ਕਿੱਦਾਂ ਦੀ ਪਸੰਦ ਕੀਤੀ ਰੱਖੜੀ?
ਮੈਂ ਸਟੋਨ ਵਾਲੀ ਰੱਖੜੀ ਪਸੰਦ ਕਰਦੀ ਜ਼ਿਆਦਾ।
ਅੱਛਾ, ਬ੍ਰੈਸਲੇਟ ਦੇ ਹੈ।
ਬ੍ਰੈਸਲੇਟ, ਹਾਂਜੀ।
ਭਰਾ ਨੇ ਗੁੱਟ ਤੇ ਬੰਨ੍ਹਣੀ, 6 ਮਹੀਨੇ ਬੰਨ੍ਹੀ ਰੱਖਣੀ ਹੈ, ਲਾਹਣੀ ਨਹੀਂ। ਜਿਹੜੀ ਦੂਸਰੀ ਰੱਖੜੀ ਹੈ, ਉਹ ਇੱਕ ਦਿਨ ਬਾਅਦ, 2 ਦਿਨ ਬਾਅਦ ਲਾ ਦੇਣੀ ਹੈ।
ਪਰ ਜ਼ਿਆਦਾਤਰ ਕਿੱਦਾਂ ਦੀ, ਗੋਲਡ ਵਾਲੀ ਜਾਂ ਸਿਲਵਰ ਵਾਲੀ, ਕਿੱਦਾਂ ਦੀ ਰੱਖੜੀ ਪਸੰਦ?
ਕੋਈ ਏਡੀ ਚੋਇਸ ਕਰਦਾ ਹੈ, ਕੋਈ ਅੱਜਕੱਲ੍ਹ ਮਾਰਬਲ ਚੱਲਦੇ ਆ, ਬਾਈ ਕੁੰਦਨ ਦੀ ਵੈਰਾਈਟੀ ਵੀ ਹੈਗੀ ਹੈ।
ਵੈਸੇ ਇਸ ਟਾਈਮ ਦਿਨਾਂ ਦੇ ਵਿੱਚ ਲਾਸਟ ਦਿਨ ਕੱਲ੍ਹ ਰੱਖੜੀ ਹੈ ਜੀ, ਇੱਕ ਦਿਨ ਪਹਿਲਾਂ ਦੇਖੋ ਆਰਾਮ ਨਾਲ ਬੈਠੇ ਹੈ ਜੀ, ਲੇਕਿਨ ਉਹ ਗੱਲਬਾਤ ਨਹੀਂ ਹੈਗੀ ਜਦੋਂ ਹੋਣੀ ਚਾਹੀਦੀ ਹੈ। ਬਾਜ਼ਾਰ ਸ਼ਾਂਤੀ ਹੈ, ਹਲੇ ਬਾਜ਼ਾਰ 'ਚ ਖਾਲੀ ਹੈ।
ਮੇਰਾ ਬ੍ਰਦਰ ਤਾਂ ਵੈਸੇ ਫੋਰਨ ਹੈ, ਉਹਨੂੰ ਮੈਂ ਭੇਜ ਚੁੱਕੀ ਹਾਂ। ਮੇਰੇ ਕਜ਼ਨਸ ਨੇ, ਉਹਨਾਂ ਵਾਸਤੇ ਮੈਂ ਲੈ ਰਹੀ ਹਾਂ।
ਰਕਸ਼ਾ ਬੰਧਨ ਦੇ ਤਿਉਹਾਰ ਦੇ ਉੱਤੇ ਬਾਜ਼ਾਰ ਜਿਹੜੇ ਨੇ ਸਜੇ ਹੋਏ ਨੇ ਔਰ ਲਗਾਤਾਰ ਰੱਖੜੀ ਦੀ ਸ਼ਾਪਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਰੰਗ ਬਿਰੰਗੀਆਂ ਰੱਖੜੀਆਂ ਜਿਹੜੀਆਂ ਨੇ ਬਾਜ਼ਾਰਾਂ ਦੇ ਵਿੱਚ ਸਜੀਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇੱਥੇ ਰੱਖੜੀ ਦੀਆਂ ਲਗਾਤਾਰ ਤਿਆਰੀਆਂ ਕੀਤੀਆਂ ਹੋਈਆਂ ਨੇ। ਅਲੱਗ-ਅਲੱਗ ਪ੍ਰਕਾਰ ਦੀਆਂ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦੀਆਂ ਰੱਖੜੀਆਂ ਜਿਹੜੀਆਂ ਨੇ ਇੱਥੇ ਵੇਚੀਆਂ ਜਾ ਰਹੀਆਂ ਨੇ। ਹਾਲਾਂਕਿ ਰੱਖੜੀ ਦਾ ਤਿਉਹਾਰ ਹੈ, ਭੈਣਾਂ ਨੇ ਆਪਣੇ ਭਰਾਵਾਂ ਤੱਕ ਪਿਆਰ ਪਹੁੰਚਾਉਣਾ ਹੈਗਾ ਹੈ ਤੇ ਇਸ ਲਈ ਭੈਣਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਭ ਤੋਂ ਸੋਹਣੀ ਅਤੇ ਸੁੰਦਰ ਰੱਖੜੀ ਜਿਹੜੀ ਹੈ ਉਹ ਖਰੀਦੀ ਜਾਵੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਜ਼ਾਰ ਦੇ ਵਿੱਚ ਹਰ ਤਰ੍ਹਾਂ ਦੀ ਰੱਖੜੀ, ਰੰਗ ਬਰੰਗੀ ਰੱਖੜੀ, ਧਾਗੇ ਜਿਹੜੇ ਨੇ ਮੌਜੂਦ ਨੇ। ਰਕਸ਼ਾ ਬੰਧਨ ਦੇ ਤਿਉਹਾਰ ਦੇ ਉੱਤੇ ਬਾਜ਼ਾਰ ਸਜ ਚੁੱਕੇ ਨੇ ਔਰ ਭੈਣਾਂ ਦਾ ਪਿਆਰ ਭਰਿਆ ਜਿਹੜਾ ਸੁਨੇਹਾ ਹੈ ਭਰਾਵਾਂ ਤੱਕ ਪਹੁੰਚਾਉਣ ਦੇ ਲਈ ਉਹਦੀ ਖਰੀਦਦਾਰੀ ਵੀ ਦੁਕਾਨਾਂ ਦੇ ਅੰਦਰ ਚੱਲ ਰਹੀ ਹੈ। ਔਰ ਖਾਸ ਕਰਕੇ ਅਗਰ ਗੱਲ ਕਰੀਏ ਇਸ ਪਵਿੱਤਰ ਦਿਨ ਦੀ, ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਣੇ ਭਰਾ ਦੇ ਗੁੱਟ ਦੇ ਉੱਤੇ ਉਹਦੀ ਮਨਪਸੰਦ ਰੱਖੜੀ ਜਿਹੜੀ ਹੈ ਉਹੀ ਖਰੀਦੀ ਜਾਵੇ ਔਰ ਉਹੀ ਲਿੱਤੀ ਜਾਵੇ। ਇਸ ਕਰਕੇ ਜਿਹੜੀਆਂ ਇੱਥੇ ਮਹਿਲਾਵਾਂ ਆ ਰਹੀਆਂ ਨੇ, ਲੇਡੀਜ਼ ਆ ਰਹੀਆਂ ਨੇ, ਕੋਸ਼ਿਸ਼ ਇਹ ਕਰ ਰਹੀਆਂ ਨੇ ਕਿ ਸੋਹਣੀ ਤੋਂ ਸੋਹਣੀ ਰੱਖੜੀ ਜਿਹੜੀ ਹੈ ਖਰੀਦੀ ਜਾਵੇ। ਹਾਲਾਂਕਿ ਕਈਆਂ ਨੇ ਜਿਹੜਾ ਹੈ ਕਈ ਜਿਹੜੀ ਹੈ ਸ਼ਾਪਿੰਗ ਕਰ ਚੁੱਕੇ ਨੇ ਔਰ ਕੋਸ਼ਿਸ਼ ਇਹ ਹੈ ਕਿ ਉਹਨਾਂ ਦੇ ਭਰਾ ਦੇ ਗੁੱਟ ਲਈ ਸਭ ਤੋਂ ਸੋਹਣੀ ਰੱਖੜੀ ਜਿਹੜੀ ਹੈ ਉਹ ਖਰੀਦੀ ਜਾ ਸਕੇ। ਇੱਥੇ ਮਹਿਲਾਵਾਂ ਲਗਾਤਾਰ ਸ਼ਾਪਿੰਗ ਕਰ ਰਹੀਆਂ ਨੇ। ਪੂਰਾ ਬਾਜ਼ਾਰ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਰਾਹੀਂ ਦਿਖਾ ਦਿੰਨੇ ਆ ਕਿ ਰੱਖੜੀ ਦੀ ਸ਼ਾਪਿੰਗ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਮਹਿਲਾਵਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਰੱਖੜੀ ਖਰੀਦਣ ਆ ਰਹੇ ਨੇ। ਤੁਸੀਂ ਕਿੱਦਾਂ ਦੀ ਰੱਖੜੀ ਪਸੰਦ ਕੀਤੀ ਹੈ?
ਬਹੁਤ ਵਧੀਆ।
ਵਧੀਆ, ਮਤਲਬ ਆਪਣੇ ਭਰਾ ਦੇ ਪਸੰਦ ਦੀ?
ਹਾਂਜੀ।
ਅੱਛਾ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਲਗਾਤਾਰ ਸਜੇ ਹੋਏ ਨੇ, ਰੱਖੜੀਆਂ ਜਿਹੜੀਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਦਿਖਾਈਆਂ ਜਾ ਰਹੀਆਂ ਨੇ। ਜ਼ਿਆਦਾਤਰ ਕਰੇਜ਼ ਜਿਹੜਾ ਹੈਗਾ ਉਹ ਧਾਗੇ ਅਤੇ ਸੋਹਣੀਆਂ ਰੱਖੜੀਆਂ ਦਾ, ਜ਼ਿਆਦਾਤਰ ਗੋਲਡਨ ਰੱਖੜੀਆਂ ਜਿਹੜੀਆਂ ਨੇ ਖਰੀਦਣਾ ਪਸੰਦ ਕਰਦੇ ਨੇ ਲੋਕ। ਹਾਲਾਂਕਿ ਜ਼ਿਆਦਾਤਰ ਗੋਲਡਨ ਰੱਖੜੀਆਂ ਇਸ ਵਾਰ ਬ੍ਰੈਸਲੇਟ ਦੇ ਰੂਪ ਦੇ ਵਿੱਚ ਤੁਸੀਂ ਦੇਖੋ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ। ਭੈਣਾਂ ਉਹੀ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹਨਾਂ ਦੇ ਭਰਾ ਦੇ ਗੁੱਟ ਦੇ ਉੱਤੇ ਸਭ ਤੋਂ ਸੋਹਣੀ ਰੱਖੜੀ ਜਿਹੜੀ ਹੈ ਉਹ ਬੰਨੀ ਜਾਵੇ। ਇਸ ਕਰਕੇ ਦੁਕਾਨਦਾਰ ਵੀ ਕੋਸ਼ਿਸ਼ ਕਰਦੇ ਆ ਕਿ ਸੋਹਣੀ ਤੋਂ ਸੋਹਣੀ ਰੱਖੜੀ ਮਹਿਲਾਵਾਂ ਨੂੰ ਦਿਖਾਈ ਜਾਵੇ। ਕੀ ਮੰਗ ਕਰਦੀਆਂ ਨੇ ਇਸ ਵਾਰ ਆ ਕੇ ਮਹਿਲਾਵਾਂ ਕਿ ਮੇਰੇ ਭਰਾ ਦੇ ਲਈ ਕਿੱਦਾਂ ਦੀ ਰੱਖੜੀ ਹੋਣੀ ਚਾਹੀਦੀ ਹੈ?
ਵੀਰ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਵੀ ਲੇਡੀਜ਼ ਆ ਰਹੀ ਹੈ, ਅੱਛੀ ਤੋਂ ਅੱਛੀ ਰੱਖੜੀ ਲੈ ਰਹੀ ਹੈ। ਤੇ ਇਸ ਤਰ੍ਹਾਂ ਦੀ ਬ੍ਰੈਸਲੇਟ ਦੀ ਰਾਖੀ ਵੀ ਬਹੁਤ ਵਿਕੀ ਹੈ ਮੇਰੇ ਕੋਲ। ਆ ਦੇਖੋ, ਟੂ ਟੋਨ ਪਾਲਿਸ਼ ਦੇ ਵਿੱਚ ਬਹੁਤ ਪਿਆਰੀ ਚੀਜ਼, ਮਾਈਕਰੋ ਗੋਲਡ ਪਾਲਿਸ਼ ਹੈਗੀ ਹੈ, ਇਹ ਸਟੇਨਲੈਸ ਸਟੀਲ ਦਾ ਕੰਮ ਆ। ਇਸ ਤਰ੍ਹਾਂ ਦੀ ਕਾਫੀ ਵੈਰਾਈਟੀ ਹੈ। ਬਾਕੀ ਅੱਗੇ ਵੀ ਨਜ਼ਰ ਪਾਓ, ਬਹੁਤ ਵੈਰਾਈਟੀ ਹੈਗੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਆ ਸਾਰਾ ਕਾਊਂਟਰ ਰੱਖੜੀਆਂ ਨਾਲ ਹੀ ਭਰਿਆ ਹੋਇਆ, ਕਾਫੀ ਵੈਰਾਈਟੀ ਹੈਗੀ ਇਸ ਤਰ੍ਹਾਂ ਦੀ।
ਔਰ ਖਾਸ ਕਰਕੇ ਦੇਖੋ ਕਿਉਂਕਿ ਸਪੈਸ਼ਲੀ ਅਸੀਂ ਦੇਖਿਆ ਹੈਗਾ ਤਾਂ ਇਸ ਦੁਕਾਨ ਦੇ ਉੱਤੇ ਮਹਿਲਾਵਾਂ ਸਪੈਸ਼ਲੀ ਆ ਰਹੀਆਂ ਸੀਗੀਆਂ ਕਿਉਂਕਿ ਇੱਥੇ ਬ੍ਰੈਸਲੇਟ ਜਿਹੜੇ ਨੇ ਗੋਲਡ ਪਲੇਟਡ ਔਰ ਸਿਲਵਰ ਪਲੇਟਡ ਬ੍ਰੈਸਲੇਟ ਨੇ ਜਿਹੜੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ। ਪਾਰੰਪਰਿਕ ਰੱਖੜੀਆਂ ਵੀ ਖਰੀਦੀਆਂ ਜਾ ਰਹੀਆਂ ਨੇ, ਧਾਗੇ ਵਗੈਰਾ, ਲੇਕਿਨ ਡਿਮਾਂਡ ਜਿਹੜੀ ਹੈ ਜਿਸ ਤਰ੍ਹਾਂ ਇਹ ਦਿਖਾਇਆ ਕਿ ਕਿੰਨੇ ਸੋਹਣੀਆਂ ਸੋਹਣੀਆਂ ਰੱਖੜੀਆਂ ਨੇ ਔਰ ਡਾਇਮੰਡ ਸ਼ੇਪ ਦੇ ਵਿੱਚ ਵੀ ਕਿੰਨੀ ਪਿਆਰੀਆਂ ਰੱਖੜੀਆਂ ਨੇ। ਔਰ ਭੈਣਾਂ ਵੱਲੋਂ ਕੋਸ਼ਿਸ਼ ਵੀ ਇਹੀ ਹੈ ਕਿ ਮੇਰੇ ਭਰਾ ਦੇ ਗੁੱਟ ਤੇ ਸਜਣ ਵਾਲੀ ਰੱਖੜੀ ਜਿਹੜੀ ਹੈ ਸਭ ਤੋਂ ਅਲੱਗ ਹੋਵੇ। ਤੁਸੀਂ ਰੱਖੜੀ ਖਰੀਦ ਲਈ ਜਾਂ ਖਰੀਦਣੀ ਹੈ?
ਨਹੀਂ, ਖਰੀਦਣੀ ਆ।
ਅੱਛਾ, ਆਪਣੇ ਭਰਾ ਲਈ ਕਿੱਦਾਂ ਦੀ ਪਸੰਦ ਕੀਤੀ ਰੱਖੜੀ?
ਮੈਂ ਸਟੋਨ ਵਾਲੀ ਰੱਖੜੀ ਪਸੰਦ ਕਰਦੀ ਜ਼ਿਆਦਾ।
ਅੱਛਾ, ਬ੍ਰੈਸਲੇਟ ਦੇ ਹੈ ਨਾ?
ਬ੍ਰੈਸਲੇਟ, ਹਾਂਜੀ।
ਅੱਛਾ, ਅਸੀਂ ਦੇਖਿਆ ਜਿੰਨੀਆਂ ਵੀ ਮਹਿਲਾਵਾਂ ਆ ਰਹੀਆਂ ਜ਼ਿਆਦਾਤਰ ਇਸ ਦੁਕਾਨ ਤੇ ਆਹੀ ਚੀਜ਼ ਪਸੰਦ ਕਰ ਰਹੀਆਂ ਨੇ।
ਹਾਂਜੀ, ਨਹੀਂ, ਵਧੀਆ ਬਣੀ ਹੈ।
ਕਾਰਨ ਕੀ ਹੈ?
ਕਾਰਨ ਕੀ ਹੈ, ਸਟੋਨ ਵਾਲੀ ਜ਼ਿਆਦਾ ਅੱਛੀ ਲੱਗਦੀ ਹੈ।
ਜ਼ਿਆਦਾ ਅੱਛੀ। ਅੱਛਾ, ਯਾਨੀ ਕਿ ਇਹੀ ਨਾ ਹਰੇਕ ਭੈਣ ਨੂੰ ਹੁੰਦਾ।
ਕਾਰਨ ਹੀ ਕਿਹਾ ਵੀ ਹੈਗਾ, ਭਰਾ ਨੇ ਗੁੱਟ ਤੇ ਬੰਨੀ 6 ਮਹੀਨੇ ਬੰਨੀ ਰੱਖਣੀ ਹੈ, ਲਾਣੀ ਨਹੀਂ। ਜਿਹੜੀ ਦੂਸਰੀ ਰੱਖੜੀ ਹੈ ਉਹ ਇੱਕ ਦਿਨ ਬਾਅਦ, 2 ਦਿਨ ਬਾਅਦ ਲਾ ਦੇਣੀ ਹੈ। ਇਹ 6 ਮਹੀਨੇ ਬੰਨੀ ਰੱਖਣੀ ਹੈ, ਖਰਾਬ ਵੀ ਨਹੀਂ ਹੋਣੀ ਤੇ ਲਾਣੀ ਵੀ ਨਹੀਂ। ਸ਼ੌਂਕ ਨਾਲ ਬੰਦੇ ਰੱਖੜੀ ਇਸ ਚੀਜ਼ ਨੂੰ ਵੇਅਰ ਕਰ ਰਹੇ ਆ।
ਬਿਲਕੁਲ, ਤੁਸੀਂ ਬਿਲਕੁਲ ਇਹੀ ਗੱਲ ਹੈਗੀ ਹੈ ਕਿ ਅੱਛਾ, ਤੁਹਾਡੇ ਕੋਲ ਮਹਿਲਾਵਾਂ ਆ ਕੇ ਕਿੱਦਾਂ ਦੀ ਰੱਖੜੀ ਮੰਗ ਰਹੀਆਂ ਹੈਗੀਆਂ ਨੇ ਕਿ ਕਿੱਦਾਂ ਦੀ ਰੱਖੜੀ ਦਿਖਾਓ?
ਆਪਣੀ ਆਪਣੀ ਸਭ ਦੀ ਚੋਇਸ ਹੁੰਦੀ ਹੈ। ਕਿਸੇ ਸਿੰਪਲ, ਕਿਸੇ ਹੈਵੀ, ਕਿਸੇ ਮੀਡੀਅਮ, ਕੁਝ ਵੀ ਚੋਇਸ ਨਾਲ ਲੈ ਲੈਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅਲੱਗ-ਅਲੱਗ ਹੈ ਨਾ, ਪਰ ਜ਼ਿਆਦਾਤਰ ਕਿੱਦਾਂ ਦੀ, ਗੋਲਡ ਵਾਲੀ ਜਾਂ ਸਿਲਵਰ ਵਾਲੀ, ਕਿੱਦਾਂ ਦੀ ਰੱਖੜੀਆਂ ਪਸੰਦ ਹੈ?
ਕੋਈ ਏਡੀ ਚੋਇਸ ਕਰਦਾ ਹੈ, ਕੋਈ ਅੱਜਕੱਲ ਮਾਰਬਲ ਚੱਲਦੇ ਆ, ਬਾਕੀ ਕੁੰਦਨ ਦੀ ਵੈਰਾਈਟੀ ਵੀ ਹੈਗੀ ਹੈ। ਬਾਕੀ ਆਪਣੇ ਕੋਲ ਵੈਰਾਈਟੀ ਸਾਰੀ ਮਿਲ ਜਾਂਦੀ, ਕੋਈ ਇੱਦਾਂ ਦੀ ਕੋਈ ਇਸ਼ੂ ਨਹੀਂ। ਕਸਟਮਰ ਨੂੰ ਜੋ ਚੋਇਸ ਆਪਣੀ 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 ਚੋਇਸ ਹੁੰਦੀ, ਲੈ ਲੈਂਦੇ ਆ।
ਬਿਲਕੁਲ, ਤੁਸੀਂ ਇੱਥੇ ਦੇਖੋ ਕਿ ਇਹ ਪੂਰਾ ਕਾਊਂਟਰ ਜਿਹੜਾ ਹੈ ਰੱਖੜੀਆਂ ਦੇ ਨਾਲ ਹੀ ਭਰਿਆ ਹੋਇਆ ਹੈਗਾ ਔਰ ਜ਼ਿਆਦਾਤਰ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਆਪਾਂ ਧਾਗਾ ਤਾਂ ਖਰੀਦਦੇ ਹੀ ਖਰੀਦਦੇ ਹਾਂ, ਲੇਕਿਨ ਉਹਦੇ ਨਾਲ ਐਸੀ ਰੱਖੜੀ ਖਰੀਦੀ ਜਾਵੇ ਜੋ ਉਹਦਾ ਭਰਾ ਉਹਦੇ ਗੁੱਟ ਤੇ ਐਸੀ ਸਜੇ ਕਿ ਉਹਦਾ ਉਤਾਰਨ ਦਾ ਮਨ ਨਾ ਕਰੇ। ਔਰ ਦੂਸਰੇ ਤੁਸੀਂ ਇੱਥੇ ਦੇਖੋ ਕਿ ਜਿਹੜੇ ਪਾਰੰਪਰਿਕ ਧਾਗੇ ਜੋ ਪਿਆਰ ਆਪਾਂ ਸ਼ੁਰੂ ਤੋਂ ਬੰਨ੍ਹਦੇ ਆ ਰਹੇ ਆ, ਉਹ ਵੀ ਲਾਈਨ ਵਾਈਜ਼ ਇੱਥੇ ਲਗਾਏ ਗਏ ਨੇ, ਉਹ ਵੀ ਇੱਥੇ ਮੌਜੂਦ ਨੇ। ਔਰ ਕੋਸ਼ਿਸ਼ ਇਹੀ ਹੈ ਕਿ ਮੇਰੇ ਭਰਾ ਦੇ ਗੁੱਟ ਤੇ ਜਿਹੜੀ ਰੱਖੜੀ ਬੰਨੀ ਹੋਵੇ ਉਹ ਸਭ ਤੋਂ ਸੋਹਣੀ ਅਤੇ ਸਭ ਤੋਂ ਅਲੱਗ ਹੋਵੇ। ਗੱਲਬਾਤ ਕਰ ਲੈਂਦੇ ਹਾਂ। ਅੱਛਾ, ਕੀ ਅੱਜਕੱਲ ਕੀ ਡਿਮਾਂਡ ਹੈ ਮਾਰਕੀਟ ਦੇ ਵਿੱਚ?
ਡਿਮਾਂਡ ਤਾਂ ਬਥੇਰੀਆਂ, ਜਿੱਦਾਂ ਜਿੱਦਾਂ ਦੇ ਲੋਕ ਹੁੰਦੇ ਅਲੱਗ-ਅਲੱਗ ਡਿਮਾਂਡ ਹੁੰਦੀ, ਤੇ ਅਸੀਂ ਸਾਰੀ ਡਿਮਾਂਡ ਦੀ ਅਲੱਗ-ਅਲੱਗ ਵੈਰਾਈਟੀ ਆਪਣੀ ਦੁਕਾਨ ਤੇ ਸਾਰੇ ਰੱਖੇ। ਏਡੀ ਹੋ ਗਿਆ, ਕੁੰਦਨ ਹੋ ਗਿਆ, ਅੱਜ ਕੱਲ੍ਹ ਏਡੀ ਦੇ ਪੀਸ, ਕੁੰਦਨ ਦੇ ਪੀਸ, ਅੱਜ ਕੱਲ੍ਹ ਤਾਂ ਸਭ ਚੀਜ਼ਾਂ ਬਹੁਤ ਅਲੱਗ ਚੱਲਦੀਆਂ, ਸਾਰੇ ਦੀ ਜਿਵੇਂ ਦੀ ਪਸੰਦ ਹੁੰਦੀ ਹੈ। ਅਸੀਂ ਇਹੀ ਐਸੀ ਅਸੀਂ ਕਸਟਮਰ ਦੀ ਡਿਮਾਂਡ ਤੇ ਵਧੀਆ ਵਧੀਆ ਪੀਸ, ਮਤਲਬ ਹਰ ਬ੍ਰਾਂਡਡ ਤੋਂ ਬ੍ਰਾਂਡਡ ਸਾਰੀ ਚੀਜ਼ ਰੱਖੀ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਭੈਣਾਂ ਇਹ ਮੰਗਦੀਆਂ ਹੋਣਗੀਆਂ ਨੇ ਕਿ ਮੇਰੇ ਭਰਾ ਦੇ ਗੁੱਟ ਤੇ ਉਹ ਰੱਖੜੀ ਹੋਵੇ ਜਿਹੜੀ ਸਭ ਤੋਂ ਸੋਹਣੀ।
ਹਾਂਜੀ, ਬਹੁਤ ਸੋਹਣੀ ਸਲੀਕ। ਅੱਜ ਕੱਲ੍ਹ ਤਾਂ ਜ਼ਿਆਦਾ ਮੋਟਾ ਮੋਟਾ ਡਿਜ਼ਾਈਨ ਕੋਈ ਪਸੰਦ ਨਹੀਂ ਕਰਦਾ, ਬਿਲਕੁਲ ਸਲੀਕ ਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਤੇ ਬਹੁਤ ਵਧੀਆ।
ਅੱਛਾ, ਇਹ ਥੋੜੇ ਦਿਖਾਓਗੇ ਸਲਮਾਨ ਸਟਾਈਲ ਵੀ ਹੈ ਨਾ?
ਹਾਂਜੀ, ਆਹ ਦੇਖੋ ਸਲਮਾਨ ਖਾਨ ਦੀ ਰੱਖੜੀ ਕਿੰਨੀ ਸੋਹਣੀ ਹੈ। ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਵੀ ਹੈ, ਮਤਲਬ ਬਹੁਤ ਸਾਰੇ ਅਲੱਗ-ਅਲੱਗ ਡਿਜ਼ਾਈਨ ਹੈ। ਏਡੀ ਦੇ ਵਿੱਚ ਆ ਗਿਆ, ਦੇਖੋ ਬ੍ਰੈਸਲੇਟ ਆ ਗਿਆ, ਜਿਨ੍ਹਾਂ ਨੂੰ ਸੋਬਰ ਜੀ ਲੁੱਕ ਹੈ ਕਿ ਬੰਦਾ ਪਾਵੇ ਤੇ ਇਹ ਨਾ ਹੋਵੇ ਰੱਖੜੀ ਇੱਕ ਦਿਨ 'ਚ ਅਸੀਂ ਉਤਾਰ ਕੇ ਰੱਖ ਦਈਏ, ਅੱਧੇ ਦਿਨ ਤੱਕ ਪਾ ਕੇ ਰੱਖੇ। ਆਹ ਦੇਖੋ, ਬਹੁਤ ਚੀਜ਼ ਹੈ, ਅਲੱਗ-ਅਲੱਗ ਹੈ, ਅਲੱਗ-ਅਲੱਗ ਵੈਰਾਈਟੀ ਹੈ। ਆਹ ਦੇਖੋ ਡਾਇਮੰਡ ਦੇ ਵਿੱਚ ਹੈ, ਅਲੱਗ-ਅਲੱਗ ਚੀਜ਼ ਹੈ ਤੇ ਲੁੱਕ ਬਹੁਤ ਪਿਆਰੀ। ਸਾਡੀ ਦੁਕਾਨ ਦੀ ਵੈਰਾਈਟੀ ਸਭ ਤੋਂ ਅਲੱਗ-ਅਲੱਗ ਹੈ।
ਇਸ ਵਾਰ ਲੰਬਾ ਰਾਖੀ ਬਹੁਤ ਵਿਕ ਰਹੀ ਹੈ।
ਅੱਛਾ, ਅੱਜ ਕੱਲ ਇਹ ਵੀ ਟ੍ਰੈਂਡ ਚੱਲ ਗਿਆ ਨਾ, ਭੈਣਾਂ ਵੀ ਭੈਣਾਂ ਨੂੰ ਰੱਖੜੀ ਬੰਨ੍ਹਦੀਆਂ ਨੇ।
ਹਾਂਜੀ, ਇਸ ਦਾ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ, ਜਿਵੇਂ ਵਾਚ ਵਗੈਰਾ ਆ ਗਈ ਹੈ, ਭੈਣ ਸਿਸਟਰ ਸਿਸਟਰ ਆਪਸ 'ਚ ਪਿਆਰ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਬਣਦੇ ਆ, ਉਹ ਬ੍ਰੈਸਲੇਟ ਟਾਈਪ ਆ ਗਿਆ, ਹਰ ਇੱਕ ਚੀਜ਼, ਮਤਲਬ ਬਹੁਤ ਚੀਜ਼ ਅਲੱਗ-ਅਲੱਗ ਹੈ।
ਬਿਲਕੁਲ, ਕਿਉਂਕਿ ਹੁਣ ਭੈਣਾਂ ਵੀ ਭੈਣਾਂ ਨੂੰ ਰੱਖੜੀ ਬੰਨ੍ਹਦੀਆਂ ਨੇ ਤੇ ਉਹਦੀ ਵੈਰਾਈਟੀਆਂ ਵੀ ਇਹਨਾਂ ਕੋਲ ਹੈ ਜੋ ਲੇਡੀਜ਼ ਦੇ ਗੁੱਟ ਤੇ ਸਜੇ, ਉਹ ਵੀ ਇੱਥੇ ਜਿਹੜੀਆਂ ਨੇ ਸਪੈਸ਼ਲ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਕਸਟਮਰ ਇੱਥੇ ਖਾਸ ਕਰਕੇ ਇਸ ਪਿਆਰੇ ਤਿਉਹਾਰ ਦੇ ਉੱਤੇ ਆਵੇ ਤਾਂ ਉਹ ਖਾਲੀ ਨਾ ਜਾਵੇ। ਇੱਥੇ ਲਗਾਤਾਰ ਇਹ ਜਿਹੜੇ ਪਾਰੰਪਰਿਕ ਕੁੰਦਨ ਦੀਆਂ ਰੱਖੜੀਆਂ ਨੇ ਸੋਹਣੀਆਂ ਸੋਹਣੀਆਂ, ਉਹ ਵੀ ਤਿਆਰ ਕੀਤੀਆਂ ਗਈਆਂ ਨੇ। ਪਰ ਅਸੀਂ ਇੱਕ ਚੀਜ਼ ਹੋਰ ਇੱਥੇ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਰੱਖੜੀਆਂ ਦੇ ਨਾਲ ਨਾਲ ਇੱਥੇ ਇਹ ਜਿਹੜੇ ਮੈਂ ਤੁਹਾਨੂੰ ਧਾਗਿਆਂ ਦੀ ਗੱਲ ਕਰ ਰਿਹਾ ਸੀਗਾ, ਸਪੈਸ਼ਲੀ ਇਹਨਾਂ ਦਾ ਜਿਹੜਾ ਪਿਆਰ ਹੈ, ਇਹਨਾਂ ਦਾ ਜਿਹੜਾ ਵੀ ਪਿਆਰ ਹੈ, ਇਹ ਇਹਨਾਂ ਧਾਗਿਆਂ ਦੇ ਮਾਧਿਅਮ ਦੇ ਨਾਲ ਭੈਣਾਂ ਪਹੁੰਚਾਉਂਦੀਆਂ ਨੇ ਔਰ ਇਹਦੀ ਅਲੱਗ ਤੋਂ ਵੈਰਾਈਟੀ ਜਿਹੜੀ ਹੈ ਰੱਖੀ ਗਈ ਹੈ। ਔਰ ਤੁਸੀਂ ਉੱਥੇ ਹੈਂਗਿੰਗ ਦੇਖੋਗੇ ਤਾਂ ਵਧੀਆ ਫੈਂਸੀ ਰੱਖੜੀਆਂ ਖਰੀਦਣ ਤੋਂ ਬਾਅਦ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਸ ਦੁਕਾਨ ਤੇ ਆ ਕੇ ਜਿਹੜਾ ਹੈ, ਕੋਸ਼ਿਸ਼ ਕਰਦੇ ਹਾਂ ਹੋਰ ਮਹਿਲਾਵਾਂ ਨਾਲ ਗੱਲਬਾਤ ਕਰਨ ਦੀ ਕਿ ਉਹਨਾਂ ਨੇ ਰੱਖੜੀਆਂ ਖਰੀਦਣੀਆਂ। ਭੈਣ ਜੀ, ਤੁਸੀਂ ਖਰੀਦ ਲਈ ਰੱਖੜੀ? ਤਾਂ ਇੱਥੇ ਮਹਿਲਾਵਾਂ ਵੱਲੋਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਪਸੰਦ ਕੀਤੀਆਂ ਜਾ ਰਹੀਆਂ ਨੇ। ਜ਼ਿਆਦਾਤਰ ਰੱਖੜੀ ਖਰੀਦਣ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਰੱਖੜੀ ਦੀ ਜ਼ਿਆਦਾ ਡਿਮਾਂਡ ਹੈ ਔਰ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਵੀਰੇ ਜੀ, ਬਾਜ਼ਾਰ ਪਵਿੱਤਰ ਤਿਉਹਾਰ ਰੱਖੜੀ ਦੇ ਲਈ ਸਜਿਆ ਹੋਇਆ, ਕਿੱਦਾਂ ਦੀ ਰੱਖੜੀ ਜ਼ਿਆਦਾਤਰ ਪਸੰਦ ਕਰ ਰਹੇ ਹੋ? ਜਿਹੜਾ ਬ੍ਰੈਸਲੇਟ ਦੇ ਰੂਪ ਦੇ ਵਿੱਚ ਹੈ ਨਾ?
ਨਹੀਂ, ਬ੍ਰੈਸਲੇਟ ਨਹੀਂ, ਹੋਰ ਫੈਂਸੀ ਆਈਟਮਾਂ ਬਹੁਤ ਹੈਗੀਆਂ ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਜ਼ਿਆਦਾ ਪਸੰਦ ਆਉਂਦੀਆਂ?
40 ਦੇ ਵਿੱਚ 50 ਰੁਪਏ ਜਿਹੜੀ ਆ ਸੇਲ ਦੇ ਵਿੱਚ ਆਈਟਮਾਂ ਵਿਕ ਰਹੀਆਂ ਜ਼ਿਆਦਾ ਤੌਰ ਤੇ।
ਜ਼ਿਆਦਾਤਰ ਜਿਹੜੀਆਂ ਰੱਖੜੀਆਂ ਨੇ ਇਹ ਇੱਥੇ ਤੁਸੀਂ ਦੇਖੋ ਅਲੱਗ-ਅਲੱਗ ਬਾਕਸ, ਕਿੱਦਾਂ ਦੀਆਂ ਰੱਖੜੀਆਂ ਇਸ ਵਾਰ ਗਾਹਕ ਜ਼ਿਆਦਾ ਪਸੰਦ ਕਰ ਰਹੇ ਨੇ?
ਵੀਰ ਜੀ, ਭੈਣਾਂ ਦੀ ਚੋਇਸ ਹੈਗੀ, ਜਿੱਦਾਂ ਦੀ ਮਰਜ਼ੀ ਪਸੰਦ ਕਰਦੇ ਰਹੋ, ਲੇਕਿਨ ਵੈਰਾਈਟੀ ਜਿੰਨੀ ਮਰਜ਼ੀ ਪੂਰੀ ਕਰਦੇ ਰਹੋ, ਵੈਰਾਈਟੀ ਨਹੀਂ ਕਰ ਸਕਦਾ ਦੁਕਾਨਦਾਰ ਪੂਰੀ ਕਦੀ ਵੀ। ਸਾਡਾ ਤਾਂ ਕੰਮ ਹੋਲਸੇਲ ਦਾ ਸੀ ਤੇ ਚਲੋ ਫ੍ਰੀ ਹੋਣ ਵਾਲੇ ਆ, ਥੋੜਾ ਸਟਾਕ ਰਹਿ ਗਿਆ, ਲੇਕਿਨ ਉਹ ਗੱਲਬਾਤ ਨਹੀਂ ਹੈਗੀ ਜੋ ਹੋਣੀ ਚਾਹੀਦੀ ਹੈ। ਦਿਨੋਂ ਦਿਨ ਇਹ ਕਰੇਜ ਘਟੀ ਜਾ ਰਿਹਾ ਤਿਉਹਾਰ ਦਾ, ਰੱਖੜੀ ਦਾ। ਬਾਕੀ ਦੇਖੋ ਜੀ, ਭੈਣਾਂ ਕਿੱਦਾਂ ਦੀ ਚੋਇਸ ਹੈਗੀ ਅੱਜ ਕੱਲ੍ਹ। ਵੈਸੇ ਇਸ ਟਾਈਮ ਦਿਨਾਂ ਦੇ ਵਿੱਚ ਲਾਸਟ ਦਿਨ ਕੱਲ੍ਹ ਰੱਖੜੀ ਹੈ ਜੀ, ਇੱਕ ਦਿਨ ਪਹਿਲਾਂ ਦੇਖੋ ਆਰਾਮ ਨਾਲ ਬੈਠੇ ਹੈ ਜੀ, ਲੇਕਿਨ ਉਹ ਗੱਲਬਾਤ ਨਹੀਂ ਹੈਗੀ ਜਦੋਂ ਹੋਣੀ ਚਾਹੀਦੀ ਹੈ। ਬਾਜ਼ਾਰ ਸ਼ਾਂਤੀ ਹੈ, ਹਲੇ ਬਾਜ਼ਾਰ 'ਚ ਖਾਲੀ ਹੈ।
ਇਹ ਗਰਮੀ ਦਾ ਵੀ ਅਸਰ ਹੋ ਸਕਦਾ, ਪਰ ਰੱਖੜੀਆਂ ਦੀ ਅਗਰ ਗੱਲ ਮੈਂ ਕਰਾਂ ਤਾਂ ਫੈਂਸੀ ਰੱਖੜੀਆਂ ਤੋਂ ਲੈ ਕੇ ਇੱਥੇ ਡਿਜ਼ਾਈਨਰ ਰੱਖੜੀਆਂ ਤੋਂ ਲੈ ਕੇ ਸਿੰਪਲ ਰੱਖੜੀਆਂ, ਸਾਰੀ ਤਰ੍ਹਾਂ ਦੀਆਂ ਰੱਖੜੀਆਂ ਇੱਥੇ ਰੱਖੀਆਂ ਗਈਆਂ ਨੇ, ਤਾਂ ਜੋ ਭੈਣਾਂ ਅਗਰ ਕਿਸੇ ਵੀ ਚੀਜ਼ ਦੀ ਡਿਮਾਂਡ ਕਰਦੀਆਂ ਨੇ ਆਪਣੇ ਭਰਾ ਦੀ ਚੁਆਇਸ ਦੀਆਂ, ਤਾਂ ਉਹ ਸਾਰੀਆਂ ਰੱਖੜੀਆਂ ਬਾਜ਼ਾਰਾਂ ਦੇ ਵਿੱਚ ਸਜੀਆਂ ਹੋਈਆਂ ਨੇ। ਰੱਖੜੀ ਪਸੰਦ ਕਰ ਰਹੇ ਹੋ ਤੁਸੀਂ?
ਵੈਸੇ ਮੈਂ ਆਪਣੇ ਬ੍ਰਦਰ ਦੀ ਪਸੰਦ ਹੀ ਕਰੀ, ਕਿਉਂਕਿ ਛੋਟਾ ਹੈ ਨਾ, ਉਹਨੂੰ ਥੋੜਾ ਕਿਊਟ ਕਿਊਟ ਜਿਹੀ ਰੱਖੜੀਆਂ ਚਾਹੀਦੀਆਂ, ਜਿੱਦਾਂ ਮਤਲਬ ਫਲਾਵਰ ਟਾਈਪ ਹੋ ਗਈਆਂ, ਤੇ ਉਹ ਚਾਹੁੰਦਾ ਵੀ ਮੇਰੀ ਯੂਨੀਕ ਰੱਖੜੀ ਹੋਵੇ, ਮਤਲਬ ਕਾਊਂਟਿੰਗ ਕਰਨੀ ਹੁੰਦੀ ਹੈ ਰੱਖੜੀ ਦੀ ਕਿ ਅੱਛੀ ਜਿਹੀ ਲੱਗੇ ਮੇਰੀ ਰੱਖੜੀ, ਤੇ ਉਹਦੇ ਵਾਸਤੇ ਵੈਸੇ ਤਾਂ ਬ੍ਰਦਰ ਦੀ ਮੈਟਰ ਕਰਦੀ ਵੀ ਪਸੰਦ ਜ਼ਿਆਦਾ ਅੱਛੀ ਹੋਣੀ ਚਾਹੀਦੀ ਇਸ ਕਰਕੇ।
ਬਿਲਕੁਲ, ਭੈਣਾਂ ਦਾ ਪਹਿਲਾ ਇਹੀ ਮੋਟਿਵ ਹੁੰਦਾ ਹੈ ਕਿ ਉਹਦੇ ਭਰਾ ਤੇ ਗੁੱਟ ਤੇ ਉਹ ਰੱਖੜੀ ਲੱਗੇ ਜਿਹੜੀ ਸਭ ਤੋਂ ਸੋਹਣੀ ਹੋਵੇ।
ਹਾਂਜੀ, ਸਭ ਤੋਂ ਯੂਨੀਕ, ਸਭ ਤੋਂ ਵੱਖਰੀ ਲੱਗਣੀ ਚਾਹੀਦੀ ਹੈ ਰੱਖੜੀ, ਉਹੀ ਗੱਲ ਹੈ ਬਸ ਇਸ ਕਰਕੇ।
ਅੱਛਾ, ਤੁਸੀਂ ਕੁਝ ਪਸੰਦ ਕੀਤਾ?
ਹਾਂ, ਬਸ ਇਹ ਦੋ ਰੱਖੜੀਆਂ ਪਸੰਦ ਕੀਤੀਆਂ ਹੋਈਆਂ ਨੇ। ਹਾਂਜੀ।
ਤੇ ਅੱਛਾ, ਗਿਫਟ ਕੀ ਐਕਸੈਪਟ ਕਰ ਰਹੇ ਹੋ, ਕੀ ਮਿਲੂਗਾ ਉਹਦੇ?
ਗਿਫਟ ਕੋਈ ਐਕਸੈਪਟ ਨਹੀਂ ਹੈ, ਇਹ ਤਾਂ ਪਿਆਰ ਵਾਸਤੇ ਹੁੰਦਾ ਹੈ। ਗਿਫਟ ਦਾ ਕੋਈ ਇੰਨਾ ਰੋਲ ਨਹੀਂ ਹੁੰਦਾ ਇਹਦੇ ਵਿੱਚ, ਬਸ ਇੱਕ ਪਿਆਰ ਹੈ ਇੱਕ ਭੈਣ ਭਰਾ ਦਾ, ਬਸ ਇਹਦੇ ਵਿੱਚ ਕੋਈ ਗਿਫਟ ਦੀ ਕੋਈ ਉਹ ਲਾਲਚ ਨਹੀਂ ਹੁੰਦਾ ਇਸ ਚੀਜ਼ ਦਾ। ਇਹ ਤਾਂ ਬਸ।
ਬਿਲਕੁਲ, ਅਸੀਂ ਵੀ ਜਿੰਨੀਆਂ ਭੈਣਾਂ ਨੂੰ ਇਹ ਪੁੱਛਿਆ, ਸਭ ਦਾ ਜਵਾਬ ਇਹੀ ਸੀਗਾ ਕਿ ਗਿਫਟ ਕੋਈ ਮੈਟਰ ਨਹੀਂ ਕਰਦੀ, ਲੇਕਿਨ ਰੱਖੜੀ ਉਹ ਹੋਣੀ ਚਾਹੀਦੀ ਹੈ ਜੋ ਮੇਰੇ ਭਰਾ ਦੇ ਗੁੱਟ ਤੇ ਸਭ ਤੋਂ ਸੋਹਣੀ ਲੱਗੇ। ਤਾਂ ਇੱਥੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਸ਼ਾਪਿੰਗ ਜਾਰੀ ਹੈਗੀ ਹੈ ਔਰ ਰੱਖੜੀਆਂ ਪਸੰਦ ਕੀਤੀਆਂ ਜਾ ਰਹੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਨੇ ਪਸੰਦ ਕਰ ਰਹੇ ਨੇ। ਰੱਖੜੀ ਦੀ ਖਰੀਦਦਾਰੀ ਜਿਹੜੀ ਹੈ ਉਹ ਟੋਕਰੀਆਂ ਭਰ ਭਰ ਕੇ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਉਹਨਾਂ ਦੇ ਭਰਾ ਦੇ ਗੁੱਟ ਜਿਹੜੇ ਨੇ ਭਰੇ ਰਹਿਣ, ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਜਗ੍ਹਾ ਸੁੰਨੀ ਨਾ ਦਿਖਾਈ ਦੇਵੇ। ਮੈਮ, ਤੁਸੀਂ ਕਰ ਲਈ ਖਰੀਦਦਾਰੀ ਜਾਂ ਹਾਲ ਚੱਲਦੀ ਹੈ?
ਹਾਂਜੀ, ਕਰ ਰਹੇ ਹਾਂ।
ਕਰ ਰਹੇ ਹੋ। ਅੱਛਾ, ਆਪਣੀ ਪਸੰਦ ਦੀ ਖਰੀਦੀ ਹੋ ਜਾਂ ਆਪਣੇ ਬ੍ਰਦਰ ਦੀ ਪਸੰਦ ਦੀ?
ਮੇਰਾ ਬ੍ਰਦਰ ਤਾਂ ਵੈਸੇ ਫੋਰਨ ਹੈ, ਉਹਨੂੰ ਮੈਂ ਭੇਜ ਚੁੱਕੀ ਹਾਂ। ਮੇਰੇ ਕਜ਼ਨਸ ਨੇ, ਉਹਨਾਂ ਵਾਸਤੇ ਮੈਂ ਲੈ ਰਹੀ ਹਾਂ।
ਅੱਛਾ, ਉਹਨਾਂ ਸਭ ਦੀ ਪਸੰਦ ਤੁਹਾਨੂੰ ਪਤਾ ਹੈ ਜਾਂ ਤੁਸੀਂ ਆਪਣੀ ਪਸੰਦ ਲੈ ਰਹੇ ਹੋ?
ਮੈਂ ਆਪਣੀ ਪਸੰਦ ਹੀ ਲੈ ਰਹੀ ਹਾਂ।
ਬਿਲਕੁਲ ਬਿਲਕੁਲ, ਕਿਉਂਕਿ ਜੋ ਭੈਣ ਦੀ ਪਸੰਦ ਹੈ ਨਾ, ਉਹੀ
ਹਾਂਜੀ।
ਤੇ ਕਿੰਨੇ ਭਰਾ ਤੁਹਾਡੇ ਵੈਸੇ?
ਕਜ਼ਨਸ ਤਾਂ ਮੇਰੇ ਚਾਰ ਪੰਜ ਨੇ।
ਤਾਂ ਹੀ ਇਹ ਟੋਕਰੀ ਭਰ ਲਈ ਹੈ ਨਾ ਤੁਸੀਂ।
ਮੇਰੀ ਬੇਟੀ ਵੀ ਹੈ ਨਾ, ਫਿਰ ਉਹ ਵੀ ਆਪਣੇ ਕਜ਼ਨਸ ਦੇ, ਬ੍ਰਦਰ ਦੇ ਬੰਨ੍ਹਦੀ ਹੈ।
ਅੱਛਾ, ਅੱਜ ਕੱਲ ਇੱਕ ਇਦਾਂ ਦਾ ਵੀ ਟ੍ਰੈਂਡ ਚੱਲਿਆ, ਭੈਣਾਂ ਵੀ ਭੈਣਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ।
ਹਾਂਜੀ, ਭਾਬੀ ਰੱਖੜੀ ਵੀ ਆਈ ਹੋਈ ਹੈ ਅੱਜ ਕੱਲ।
ਭਾਬੀ ਰੱਖੜੀ।
ਭਾਬੀ ਰੱਖੜੀ, ਹਾਂਜੀ। ਭੈਣ ਭਰਾ ਮਤਲਬ ਜਿਹੜੇ ਵਿਆਹੇ ਹੋਏ ਨੇ, ਉਹਨਾਂ ਨੂੰ ਭਾਬੀ ਰੱਖੜੀ ਵੀ ਹੈ, ਭਾਬੀਆਂ ਨੂੰ ਵੀ ਬੰਨ੍ਹਦੇ ਆ, ਨਾਰਾਜ਼ ਨਹੀਂ ਕਰਦੇ ਭਾਬੀਆਂ ਨੂੰ।
ਉਹਨਾਂ ਲਈ ਕੋਈ ਸਪੈਸ਼ਲ ਡਿਜ਼ਾਈਨ ਪਸੰਦ ਕਰਦੇ ਹੋ ਜਾਂ?
ਹਾਂਜੀ, ਉਹਦੇ ਤੇ ਕਪਲ ਵਾਲੀਆਂ ਆਉਂਦੀਆਂ ਨੇ, ਕਪਲ ਵਾਲੀਆਂ ਆਉਂਦੀਆਂ, ਉਹਦੇ ਚ ਦੋਨੋਂ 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 ਚੀਜ਼ਾਂ ਹੁੰਦੀਆਂ ਨੇ, ਲੂੰਬੇ ਹੁੰਦੇ ਜਿਵੇਂ।
ਅੱਛਾ, ਮਤਲਬ ਲੇਡੀਜ਼ ਲਈ ਸਪੈਸ਼ਲ।
ਹਾਂਜੀ, ਉਹ ਸਪੈਸ਼ਲ ਹੈ।
ਤੇ ਤੁਸੀਂ ਕਿਹੜੇ ਉਹਨਾਂ ਲਈ ਸਪੈਸ਼ਲ ਪਸੰਦ ਕੀਤੀ ਹੈ?
ਹਾਂਜੀ, ਹਲੇ ਕਰ ਰਹੀ ਉਹਨਾਂ ਲਈ।
ਉਹਨਾਂ ਲਈ ਵੀ ਕਰ ਰਹੇ ਹੋ। ਅੱਛਾ, ਵੈਸੇ ਪੁੱਛਣਾ ਨਹੀਂ ਚਾਹੀਦਾ, ਗਿਫਟ ਕਿੱਦਾਂ ਦਾ ਪਸੰਦ ਕਰ ਰਹੇ ਹੋ ਜਾਂ ਤੁਸੀਂ ਕੀ ਸੋਚਿਆ ਕਿ ਕਿਹੜਾ ਗਿਫਟ ਮਿਲਣਾ ਚਾਹੀਦਾ?
ਗਿਫਟ ਜੋ ਮਰਜ਼ੀ ਆਪਣੀ ਸ਼ਰਧਾ ਨਾਲ ਦੇ ਦੇਣ ਭੈਣਾਂ ਨੂੰ ਤਾਂ।
ਭੈਣਾਂ ਨੂੰ ਪਿਆਰ ਹੀ ਜ਼ਿਆਦਾ ਹੈ ਨਾ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਮੈਮ। ਤਾਂ ਭੈਣਾਂ ਲਈ ਜਿਹੜਾ ਹੈਗਾ ਭਰਾਵਾਂ ਦਾ ਪਿਆਰ ਹੀ ਬਹੁਤ ਹੁੰਦਾ ਹੈ ਔਰ ਗਿਫਟ ਦੀ ਆਸ ਨਹੀਂ, ਬਲਕਿ ਰੱਖੜੀ ਉਹ ਹੋਣੀ ਚਾਹੀਦੀ ਹੈ ਜੋ ਉਹਦੇ ਭਰਾ ਦੇ ਗੁੱਟ ਤੇ ਸਭ ਤੋਂ ਜ਼ਿਆਦਾ ਸੋਹਣੀ ਲੱਗੇ। ਤਾਂ ਭੈਣਾਂ ਬਾਜ਼ਾਰ ਦੇ ਵਿੱਚ ਆਪਣੇ ਭਰਾ ਦੀ ਪਸੰਦ ਦੀਆਂ ਰੱਖੜੀਆਂ ਲੈਣ ਲਈ ਪਹੁੰਚੀਆਂ ਹੋਈਆਂ ਨੇ। ਤੁਸੀਂ ਰੱਖੜੀ ਖਰੀਦ ਲਈ ਜਾਂ ਖਰੀਦਣੀ ਹੈ?
ਨਹੀਂ, ਖਰੀਦਣੀ ਮੈਂ।
ਅੱਛਾ, ਕੀ ਆਪਣੀ ਪਸੰਦ ਦੀ ਖਰੀਦੋਗੇ ਜਾਂ ਆਪਣੇ ਭਰਾ ਦੇ ਪਸੰਦ ਦੀ?
ਆਪਣੀ ਪਸੰਦ ਦੀ।
ਅੱਛਾ, ਤੁਹਾਡੇ ਆਪਣੇ ਪਸੰਦ ਦੀ, ਉਹਨੂੰ ਤੁਹਾਡੇ ਵੀਰੇ ਨੂੰ ਪਸੰਦ ਆਏਗੀ?
ਜੋ ਮੈਨੂੰ ਪਸੰਦ ਆ ਜੀ, ਵੀਰੇ ਨੂੰ ਪਸੰਦ ਆ ਜੂਗੀ।
ਅੱਛਾ, ਤੁਸੀਂ ਹਰ ਸਾਲ ਬੰਨ੍ਹਦੇ ਹੋਵੋਗੇ, ਕੀ ਕੋਈ ਖਾਸ ਚੁਆਇਸ ਹੈ ਉਹਦੀ?
ਨਹੀਂ, ਹਰ ਸਾਲ ਬੰਨ੍ਹਦੇ ਆ।
ਕਿੱਦਾਂ ਦੀ ਚੁਆਇਸ ਹੈ, ਕਿੱਦਾਂ ਦੀ ਰੱਖੜੀ ਜ਼ਿਆਦਾ ਬੰਨ੍ਹਦਾ ਹੈ?
ਵਧੀਆ ਵਧੀਆ।
ਸਭ ਤੋਂ ਸੋਹਣੀ ਹੈ।
ਹਾਂਜੀ, ਸੋਹਣੀ।
ਭੈਣਾਂ ਦੀ ਇੱਛਾ ਇਹੀ ਹੁੰਦੀ ਹੈ ਕਿ ਮੇਰੇ ਭਰਾ ਦੇ ਗੁੱਟ ਤੇ ਸਭ ਤੋਂ ਸੋਹਣੀ ਰੱਖੜੀ ਬੰਨੀ ਜਾਵੇ। ਤੁਸੀਂ ਵੈਸੇ ਕਿੱਦਾਂ ਦੀ, ਫੈਂਸੀ ਲੋਗੇ ਜਾਂ ਸਿੰਪਲ?
ਫੈਂਸੀ।
ਫੈਂਸੀ ਆਈਟਮ ਹੈ ਨਾ। ਅੱਛਾ ਬੇਟਾ, ਤੁਸੀਂ ਵੀ ਆਪਣੇ ਬ੍ਰਦਰ ਲਈ ਕੋਈ ਰੱਖੜੀ ਪਸੰਦ ਕੀਤੀ?
ਨਹੀਂ, ਅਜੇ ਕਰਦੀ ਪਈ ਆ।
ਕਰਦੇ ਪਏ ਹੋ? ਅੱਛਾ, ਤੁਸੀਂ ਉਹਦੇ ਪਸੰਦ ਦੀ ਖਰੀਦੋਗੇ ਜਾਂ ਆਪਣੀ?
ਆਪਣੇ।
ਆਪਣੇ ਪਸੰਦ। ਕਿੱਦਾਂ ਦੀ ਖਰੀਦੋਗੇ?
ਉਹ ਹਰ ਇੱਕ ਤਰ੍ਹਾਂ ਦੀ ਬੰਨ ਲੈਂਦਾ, ਐ ਐਂਦਾ ਦੀ ਵੀ ਬੰਨ ਲੈਂਦਾ, ਦਾਦਾ ਦੀ ਵੀ ਬੰਨ ਲੈਂਦਾ, ਜਿਵੇਂ ਦੀ ਹੁੰਦੀ ਹੈ।
ਅੱਛਾ, ਜਿੱਦਾਂ ਦੀ ਤੁਸੀਂ ਪਸੰਦ ਕਰੋਗੇ ਉਹੀ ਪਸੰਦ ਹੈ ਉਹਦੀ। ਇੰਨਾ ਜ਼ਿਆਦਾ ਕੌਨਫੀਡੈਂਸ ਭਰਾ ਤੇ। ਕਿੰਨਾ ਕੁ ਪਿਆਰ ਹੈ ਆਪਸ ਵਿੱਚ?
ਬਹੁਤ।
ਅੱਛਾ, ਗਿਫਟ ਕੀ ਲੋਗੇ?
ਗਿਫਟ ਜੋ ਦੇ ਦੇਵੇ।
ਉਹੀ ਹੈ। ਅੱਛਾ, ਤੁਸੀਂ ਰੱਖੜੀ ਦੇ ਨਾਲ ਨਾਲ ਪਿਆਰ, ਆਸ਼ੀਰਵਾਦ, ਇਹੀ ਭੈਣਾਂ ਦਾ ਪਿਆਰ ਹੁੰਦਾ ਹੈ ਕਿ ਗਿਫਟ ਚਾਹੇ ਭਰਾ ਕੁਝ ਵੀ ਦੇ ਦੇਵੇ, ਲੇਕਿਨ ਉਹਦੇ ਭਰਾ ਦੇ ਗੁੱਟ ਤੇ ਰੱਖੜੀ ਜਿਹੜੀ ਹੈ ਉਹ ਸਭ ਤੋਂ ਸੋਹਣੀ ਹੋਣੀ ਚਾਹੀਦੀ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.